ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਰਵਾਲ ਕੋਟਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਜੋ ਵੀ ਆ, ਇੱਥੋਂ ਹੀ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਈ ਸੋਹਣੀ ਜੇ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 99885 57751।
ਠੀਕ ਹੈ।
ਹਾਂਜੀ।
ਤੇ ਅੱਜ ਦੋ ਮੱਝਾਂ ਦੋਵੇਂ ਸੂਈਆਂ ਹਨਾ?
ਹਾਂਜੀ, ਦੋਵੇਂ ਸੂਈਆਂ ਸਵਾਈਆਂ ਜੀ।
ਤੇ ਸ਼ੁਰੂਆਤ ਇਹ ਤੋਂ ਕਰ ਲਈਏ ਪਹਿਲਾਂ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਉਹ ਬੱਚਾ 10 ਕੁ ਦਿਨ ਹੋ ਗਏ ਸੂਈ ਨੂੰ ਜੀ।
ਆਹ ਇਹਦਾ ਬੱਚਾ ਜੇ, ਕੱਟਾ ਜੇ ਮਗਰ?
ਹਾਂਜੀ, ਮਗਰ ਕੱਟਾ ਜੀ।
ਮਗਰ ਨੀਲੀ ਦਾ ਕੱਟਾ ਜੇ ਇਹਦੇ ਮਗਰ। ਤੇ ਤਰ੍ਹਾਂ ਇਹ ਆ ਵੀ ਚਲੋ ਥੱਲਿਓਂ ਚੰਗੀ ਬਣੀ ਆ। ਤੇ ਕਿੰਨਾ ਦੁੱਧ ਤਿਆਰ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹ ਥੱਲੇ 10 ਕਿਲੋ ਜੀ।
ਅੱਛਾ, 10 ਲੀਟਰ ਤਿਆਰ ਆ।
ਹਾਂਜੀ, ਕੋਈ ਵੀਰ ਆਪਣਾ 9 ਕਿਲੋ ਮੰਨ ਕੇ ਆ ਜੇ।
ਅੱਛਾ।
ਹਾਂਜੀ, 9 ਤੋਂ ਵੱਧ ਹੀ ਹੋਏਗਾ ਮੰਨ ਲਓ। ਹਾਂਜੀ, ਦੁੱਧ 2 ਕਿਲੋ ਵੱਧ ਹੀ ਜਾਏਗੀ, 12 ਕਿਲੋ ਚਵਾ ਦੇਗੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ? ਮਤਲਬ 10, 11, 12 ਲੀਟਰ ਜਿਹੜਾ ਇੱਥੇ ਕਿ ਚਵਾਈ ਜਾਊਗੀ ਹਨਾ?
ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਲੈ ਜਾਓ ਵੀਰ ਜੀ। ਬਾਕੀ ਇਹ ਆ ਵੀ ਚਲੋ ਥੱਲਿਓਂ ਚੰਗੀ ਬਣੀ ਆ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੇ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਦੇ ਦਈਏ ਵੀਰ ਜੀ 75 ਦੀ।
ਕਰ ਦਈਏ ਕੋਈ ਮਾਣ ਤਾਨ।
ਕੋਈ ਨਹੀਂ, 70,000 ਦੀ ਦੇ ਦਾਂਗੇ ਵੀਰ ਜੀ।
ਹੋਰ ਕਰ ਦਈਏ ਛੋਟ।
ਵੇਖ ਲਓ ਬਾਕੀ ਤੁਸੀਂ ਵੇਖ ਲਓ।
5000 ਛੱਡ ਦਈਏ, 65 ਦੀ ਦੇ ਦਈਏ।
ਪੂਰੇ 65 ਦੀ ਦੇ ਦਾਂਗੇ, ਕੋਈ ਨੀ, ਮੌਕੇ ਤੇ ਮਾਣ ਤਾਨ ਹੋ ਜੂ ਵੀਰ ਜੀ।
ਅੱਛਾ, ਮੌਕੇ ਤੇ ਹੋਰ ਹੋ ਜਾਊਗਾ ਮਾਣ ਤਾਨ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ,
ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਕਾਫੀ ਖੂਬਸੂਰਤ ਆ।
ਬਾਕੀ ਮੈਂ ਹਾਂਜੀ, ਇਹ ਵੀ ਪਹਿਲਾ ਸੂਆ ਸੂਈ ਜੇ ਵੀਰ ਜੀ।
ਅੱਛਾ।
ਹਾਂਜੀ, ਤੇ ਇਹ 10-12 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟੀ ਦੀ ਮਰ ਗਈ ਜੀ। ਆਹ ਵੀਡੀਓ ਤੁਹਾਨੂੰ ਦਿਖਾ ਦਿੰਦਾ।
ਅੱਛਾ, ਕੱਟੀ ਮਰ ਗਈ ਜਿਹੜੀ ਇਹਦੀ।
ਹਾਂਜੀ, ਤੇ ਦੁੱਧ ਹੁਣ ਇਹਦੇ ਕੋਲ ਹਾਂਜੀ, ਸਾਡੇ ਕੋਲ ਹੀ ਮਰੀ।
ਠੀਕ ਹੈ, ਤੁਹਾਡੇ ਕੋਲ ਹੀ ਮਰੀ ਆ? ਅੱਛਾ।
ਤੇ ਦੁੱਧ ਇਹਦੇ ਕੋਲ ਹੈਗਾ ਜੇ 7 ਕਿਲੋ ਜੇ।
ਅੱਛਾ, ਤੇ ਹੁਣ ਮਿਲਦੀ ਕਿੱਦਾਂ?
ਹਾਂਜੀ, ਤੇ ਮਿਲ ਜਾਂਦੀ ਉਹਦਾ ਪਹਾੜੇ ਤੇ ਹੀ ਆਈ ਜਾਂਦੀ ਆ।
ਅੱਛਾ, ਪਸਮ ਪੈਂਦੀ ਪਹਾੜੇ ਤੇ।
ਹਾਂਜੀ, ਪਸਮ ਪੈਂਦੀ ਆ। ਹਾਂਜੀ, ਇਹ ਨਹੀਂ ਵੀ ਜ਼ਿਆਦਾ ਖਰਾਬ ਕਰਦੀ ਆ, ਮਾੜਾ ਮੋਟਾ ਕਰਦੀ ਆ ਜੇ, ਹੌਲੀ ਹੌਲੀ ਆਸਤੇ ਆਸਤੇ ਹੋ ਜੂਗੀ ਸੈੱਟ।
ਠੀਕ। ਅੱਛਾ, ਕਿੰਨੇ ਦਿਨ ਹੋਏ ਬੱਚਾ ਮਰੇ ਨੂੰ?
ਇਹ 2 ਦਿਨ ਹੋ ਗਏ ਜੀ ਵੀਰ ਜੀ।
ਅੱਛਾ, 2 ਦਿਨ ਹੋ ਗਏ ਇਹਦੇ ਬੱਚੇ।
ਹਾਂਜੀ, ਮਗਰ ਕੱਟੀ ਸੀ।
ਠੀਕ ਹੈ, ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਇਹਦੀ ਕੋਈ ਵੀਡੀਓ ਮੰਗਾ ਲਏ ਭਾਵੇਂ, ਵੀਡੀਓ ਵੀਰ ਜੀ ਉਹਨਾਂ ਦੇ ਕੋਲ ਇਹਦੀ ਪ੍ਰੋਪਰ ਬਣੀ ਹੈ ਜਿਹੜੀ ਸਾਰੀ ਬੱਚੇ ਦੇ ਨਾਲ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਸੋਹਣੀ ਝੋਟੀ ਆ। ਤੇ ਆ ਥੱਲਿਓਂ ਦੇਖ ਸਕਦੇ ਜੀ ਇੱਕ ਵਾਰੀ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਝੋਟੀ ਨੂੰ।
ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਤੇ ਉਸ ਤਰ੍ਹਾਂ ਚਵਾ ਚਵੂ ਓਕੇ ਆ ਵੀਰ ਜੀ?
ਹਾਂਜੀ ਹਾਂਜੀ, ਚਵਾ ਦੀ ਓਕੇ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘਾਟ ਨਹੀਂ, ਦੁੱਧ ਬਿਲਕੁਲ ਲਾ ਇਹ ਦੇ ਦਈਏ ਵੀਰ ਜੀ 60,000 ਦੀ।
ਠੀਕ ਆ। ਤੇ ਇਹਦਾ ਕਿੰਨਾ ਕੁ ਰੱਖਣਾ ਮੁੱਲ ਫਿਰ ਆਪਾਂ? ਕਰ ਦੋ ਕੋਈ 60 ਚ ਮਾਨਤਾ ਨਾ।
ਕੋਈ ਨੀ, 2000 ਹੋਰ ਮਾਨ ਕਰ, 58,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਪੂਰੇ 55,000 ਦੀ ਦੇ ਦਈਏ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਅੱਛਾ, ਪੂਰੇ 55 ਦੀ ਦੇ ਦੋਗੇ।
ਹਾਂਜੀ ਤੇ ਹਾਂਜੀ, ਜਿਹੜਾ ਵੀ ਆਵੇ ਆਪਣੀ ਚੋ ਖੜੇ ਇੱਥੇ।
ਬਾਕੀ ਮੌਕੇ ਤੇ ਥੋੜੀ ਬਹੁਤੀ ਛੋਟ ਛਾੜ ਤੇ ਹੋਈ ਜਾਂਦੀ ਆ। ਚੋ ਚਵਾ ਕੇ ਨਾ ਤਸੱਲੀ ਕਰਕੇ।
ਹਾਂਜੀ, ਵੀ ਮਾੜੀ ਮੋਟੀ ਔਲ ਕਰਦੀ ਹੈ ਨਾ, ਬੱਚਾ ਮਰ ਗਿਆ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਜੋ ਵੀ ਆ ਆਪਣੇ ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖਣੀ।
ਸਾਡੇ ਘਰ ਭਾਵੇਂ ਕੋਈ ਵੀ ਦੋ ਟਾਈਮ ਚੋਵੇ ਖੜੇ, ਗੇਟੋਂ ਬਾਹਰ ਹੋ ਗਈ, ਆਪਣੀ ਗਰੰਟੀ ਦੀ। ਹਾਂਜੀ, ਭਾਵੇਂ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।